ਜੇਕਰ ਤੁਸੀਂ ਵੀ ਟ੍ਰੇਨਾਂ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਦੱਸ ਦਈਏ ਕਿ ਰੇਲ ਵਿਭਾਗ ਦੇ ਵੱਲੋਂ ਕਿਰਾਏ ਦੇ ਵਿੱਚ ਵਾਧਾ ਕੀਤਾ ਗਿਆ। ਜੇਕਰ ਤੁਸੀਂ ਟ੍ਰੇਨਾਂ ਦੇ ਵਿੱਚ ਲੰਬਾ ਸਫ਼ਰ ਕਰਦੇ ਹੋ ਤਾਂ ਤੁਹਾਨੂੰ ਵੱਧ ਕਿਰਾਇਆ ਦੇਣਾ ਪਵੇਗਾ। ਦੱਸ ਦਈਏ ਕਿ ਇੱਕ ਵੱਡੀ ਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੰਮੀ ਦੂਰੀ ਦੇ ਲਈ ਯਾਤਰਾ ਕਰਨ ਵਾਲਿਆਂ ਦੇ ਲਈ ਰੇਲਵੇ ਵਿਭਾਗ ਦੇ ਵੱਲੋਂ ਕਿਰਾਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ 26 ਦਸੰਬਰ ਤੋਂ ਰੇਲ ਦੇ ਕਿਰਾਏ ਦੇ ਵਿੱਚ ਵਾਧਾ ਕੀਤਾ ਜਾਵੇਗਾ। ਅੱਜ 21 ਦਸੰਬਰ ਹੋ ਚੁੱਕੀ ਹੈ, ਤਾਂ ਅਗਲੇ 4 ਦਿਨਾਂ ਤੱਕ ਪੁਰਾਣੇ ਕਿਰਾਏ ਯਾਤਰੀਆਂ ਤੋਂ ਲਏ ਜਾਣਗੇ, ਜਦਕਿ 26 ਦਸੰਬਰ ਤੋਂ ਨਵੇਂ ਕਿਰਾਏ ਨਿਰਧਾਰਿਤ ਕੀਤੇ ਜਾਣਗੇ। 215 ਕਿਲੋਮੀਟਰ ਤੱਕ ਆਮ ਸ਼੍ਰੇਣੀ ਦੇ ਵਿੱਚ ਕੋਈ ਵੀ ਕਿਰਾਏ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਜੇਕਰ ਕੋਈ ਵਿਅਕਤੀ 215 ਕਿਲੋਮੀਟਰ ਤੱਕ ਦਾ ਸਫ਼ਰ ਤੈਅ ਕਰਦਾ ਹੈ ਤਾਂ ਕਿਰਾਏ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਉਸ ਨੂੰ ਵੱਧ ਕੀਮਤ ਦੇਣ ਦੀ ਲੋੜ ਨਹੀਂ ਪਵੇਗੀ। ਪਰ ਜੇਕਰ 215 ਕਿਲੋਮੀਟਰ ਤੋਂ ਅੱਗੇ ਦਾ ਸਫ਼ਰ ਜਾਂ ਇਸ ਤੋਂ ਵੱਧ ਸਫ਼ਰ ਵਿਅਕਤੀ ਦੇ ਵੱਲੋਂ ਤੈਅ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਵੱਧ ਕਿਰਾਇਆ ਜਿਹੜਾ ਉਸ ਤੋਂ ਲਿਆ ਜਾਵੇਗਾ। 215 ਕਿਲੋਮੀਟਰ ਤੱਕ ਦੇ ਸਫ਼ਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕਿਰਾਏ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਜੇਕਰ 215 ਕਿਲੋਮੀਟਰ ਤੋਂ ਵੱਧ ਸਫ਼ਰ ਕਰਨਗੇ ਵਿਅਕਤੀ ਤਾਂ ਇਸ ਦੇ ਵਿੱਚ 1 ਪੈਸਾ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਯਾਤਰੀ ਨੂੰ ਵੱਧ ਦੇਣਾ ਪਵੇਗਾ। ਯਾਤਰੀ 215 ਤੋਂ ਵੱਧ ਜਿੰਨਾ ਸਫ਼ਰ ਤੈਅ ਕਰਦਾ ਹੈ, ਉਸ ਹਿਸਾਬ ਦੇ ਨਾਲ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ 1 ਪੈਸਾ ਵੱਧ ਕੀਮਤ ਜਿਹੜੀ ਹੈ ਯਾਤਰੀ ਨੂੰ ਦੇਣੀ ਪਵੇਗੀ, ਜਿਸ ਦਾ ਸਿੱਧਾ ਅਸਰ ਯਾਤਰੀਆਂ ਦੀ ਜੇਬ ਦੇ ਉੱਤੇ ਪਵੇਗਾ। ਰੇਲ ਵਿਭਾਗ ਦੇ ਵੱਲੋਂ ਕਿਰਾਏ ਦੇ ਵਿੱਚ ਵਾਧਾ ਕੀਤਾ ਗਿਆ। ਜੇਕਰ 215 ਕਿਲੋਮੀਟਰ ਤੋਂ ਘੱਟ ਸਫ਼ਰ ਵਿਅਕਤੀ ਕਰੇਗਾ ਤਾਂ ਉਸ ਨੂੰ ਕਿਸੇ ਵੀ ਤਰ੍ਹਾਂ ਦਾ ਵੱਧ ਕਿਰਾਇਆ ਦੇਣ ਦੀ ਲੋੜ ਨਹੀਂ ਪਵੇਗੀ। ਜੇਕਰ 215 ਕਿਲੋਮੀਟਰ ਤੋਂ ਵੱਧ ਦਾ ਸਫ਼ਰ ਤੈਅ ਕਰਦਾ ਤਾਂ ਉਸ ਨੂੰ ਪ੍ਰਤੀ ਕਿਲੋਮੀਟਰ ਦੇ ਪਿੱਛੇ 1 ਪੈਸਾ ਜਿਹੜਾ ਵੱਧ ਕਿਰਾਇਆ ਜਿਹੜਾ ਅਦਾ ਕਰਨਾ ਪਵੇਗਾ। ਤਾਂ 26 ਦਸੰਬਰ ਤੋਂ ਰੇਲ ਗੱਡੀਆਂ ਦੇ ਵੱਧ ਕਿਰਾਏ ਜਿਹੜੇ ਆ ਲਾਗੂ ਹੋ ਜਾਣਗੇ, ਜਿਸ ਦਾ ਸਿੱਧਾ ਸਿੱਧਾ ਅਸਰ ਆਮ ਜਨਤਾ ਤੇ ਰੇਲ ਗੱਡੀ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੀ ਜੇਬ ਦੇ ਉੱਤੇ ਪਵੇਗਾ।